ਹੀਟ ਵੇਵ ਨੂੰ ਲੈ ਕੇ ਕਿਸ ਤਰੀਕੇ ਦੀ ਜਿਹੜੀ ਹੈ ਵਾਰਨਿੰਗਸ ਹੈਗੀਆਂ ਨੇ?
ਤਿੰਨ ਤੋਂ ਚਾਰ ਦਿਨ ਅਜੇ ਪੰਜਾਬ 'ਚ ਹੋਰ ਗਰਮੀ ਪਊਗੀ।
ਕਿ ਕਿਸਾਨ ਦੀ ਫਸਲ ਜਿਹੜੀ ਉਹ ਕਿਤੇ ਨਾ ਕਿਤੇ ਇਸ ਮੌਸਮ ਦੇ ਉੱਤੇ ਬਹੁਤ ਨਿਰਭਰ ਕਰਦੀ ਹੈ।
ਅਠਾਰਾਂ ਤਰੀਕ ਤੋਂ ਬਾਅਦ ਚਾਂਸਸ ਹੈਗੇ ਕੁਝ ਮੀਂਹ ਆਊਗਾ, ਕੁਝ ਚੰਗਾ ਚੰਗਾ ਮੀਂਹ ਪੈਣ ਦੇ ਚਾਂਸਸ ਹੈਗੇ।
ਹੂੰ
ਪੰਜਾਬ ਦੇ ਜਿਹੜੇ ਖਾਸ ਕਰ ਜੋ ਇੰਪੈਕਟਡ ਜ਼ਿਲ੍ਹੇ ਆ, ਉੱਥੇ ਮੈਂ ਤੁਹਾਨੂੰ ਬਠਿੰਡਾ, ਮਾਨਸਾ, ਸੰਗਰੂਰ, ਫਿਰੋਜ਼ਪੁਰ, ਫਾਜ਼ਿਲਕਾ, ਇਹ ਇਲਾਕਾ ਜਿਹੜਾ ਜ਼ਿਆਦਾ ਇੰਪੈਕਟਡ ਹੈਗਾ ਹੈ।
ਜੀ ਪੰਜਾਹ ਡਿਗਰੀ ਸੈਲਸੀਅਸ ਤੱਕ ਵੀ ਜਾ ਸਕਦਾ।
ਨਹੀਂ, ਉਹਦਾ ਉਹਦਾ ਚਾਂਸ ਨਹੀਂ ਹੈ ਹੁਣ, ਕਿਉਂਕਿ ਆਲਰੇਡੀ ਅਰਾਊਂਡ ਸੇ ਪੰਤਾਲੀ ਛਿਆਲੀ ਹੈਗਾ ਤੇ ਅੱਗੇ ਵੀ ਹੁਣ ਬਹੁਤ ਵੱਡਾ ਚੇਂਜ ਨਹੀਂ ਆਏਗਾ ਟੈਂਪਰੇਚਰ 'ਚ।
ਜੂਨ ਦਾ ਮਹੀਨਾ ਚੜ੍ਹ ਚੁੱਕਿਆ ਹੋਇਆ ਔਰ ਪੰਜਾਬ ਦੇ ਵਿੱਚ ਲਗਾਤਾਰ ਗਰਮੀ ਦਾ ਤਾਪਮਾਨ ਜਿਹੜਾ ਵਧਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਇਸ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਜਿਹੜਾ ਸੀਗਾ ਹਵਾਵਾਂ ਦਾ ਰੁਖ ਬਦਲਿਆ ਸੀਗਾ, ਲੋਕਾਂ ਨੂੰ ਜਿਹੜਾ ਹਨੇਰੀ ਝੱਖੜ ਦਾ ਵੀ ਸਾਹਮਣਾ ਕਰਨਾ ਪਿਆ ਸੀਗਾ, ਪਰ ਅੱਜ ਦੀ ਜੇਕਰ ਗੱਲ ਕਰੀਏ ਤਾਂ ਲਗਭਗ ਤਰਤਾਲੀ ਦਸ਼ਮਲਵ ਅੱਠ ਡਿਗਰੀ ਤਾਪਮਾਨ ਜਿਹੜਾ ਹੈ ਉਹ ਕਿਤੇ ਨਾ ਕਿਤੇ ਪਹੁੰਚਦਾ ਹੋਇਆ ਨਜ਼ਰ ਆ ਰਿਹਾ। ਅੱਗੇ ਆਉਣ ਵਾਲੇ ਸਮੇਂ 'ਚ ਮੌਸਮ ਪੰਜਾਬ ਦਾ ਕਿੱਦਾਂ ਰਹੇਗਾ ਔਰ ਕਿਸ ਤਰੀਕੇ ਦੇ ਬਦਲਾਅ ਜਿਹੜੇ ਨੇ ਉਹ ਮੌਸਮ 'ਚ ਦੇਖਣ ਨੂੰ ਮਿਲਣਗੇ, ਇਸ ਬਾਬਤ ਸਾਡੇ ਨਾਲ ਗੱਲ ਕਰਨ ਲਈ ਇੰਡੀਅਨ ਮੈਟਰੋਲੋਜੀਕਲ ਡਿਪਾਰਟਮੈਂਟ ਚੰਡੀਗੜ੍ਹ ਦੇ ਡਾਇਰੈਕਟਰ ਸੁਰਿੰਦਰਪਾਲ ਸਾਹਿਬ ਮੌਜੂਦ ਨੇ, ਜੋ ਗੱਲਬਾਤ ਕਰਾਂਗੇ। ਪਾਲ ਸਾਹਿਬ, ਬੀਤੇ ਦਿਨ ਵੀ ਦੇਖਿਆ ਗਿਆ ਸੀਗਾ ਗਰਮੀ ਤਾਂ ਵਧੀ ਪਰ ਵਿੱਚ ਹਨੇਰੀ ਝੱਖੜ ਵੀ ਜਿਹੜਾ ਪੰਜਾਬ ਦੇ ਲੋਕਾਂ ਨੇ ਜਿਹੜਾ ਹੈ ਉਸ ਨੂੰ ਫੇਸ ਕੀਤਾ, ਪਰ ਹੁਣ ਕਿਤੇ ਨਾ ਕਿਤੇ ਤਰਤਾਲੀ ਦਸ਼ਮਲਵ ਅੱਠ ਦੇ ਕਰੀਬ ਜਿਹੜਾ ਤਾਪਮਾਨ ਜਿਹੜਾ ਉਹ ਪੰਜਾਬ ਦੇ ਕੁਝ ਇਲਾਕਿਆਂ 'ਚ ਨੋਟ ਕੀਤਾ ਗਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਤਾਪਮਾਨ ਜਿਹੜਾ ਹੈ ਉਹ ਵੱਧ ਸਕਦਾ ਔਰ ਹੀਟ ਵੇਵ ਨੂੰ ਲੈ ਕੇ ਕਿਸ ਤਰੀਕੇ ਦੀ ਜਿਹੜੀ ਹੈ ਵਾਰਨਿੰਗਸ ਹੈਗੀਆਂ ਨੇ?
ਦੇਖੋ, ਤਿੰਨ ਤੋਂ ਚਾਰ ਦਿਨ ਅਜੇ ਪੰਜਾਬ 'ਚ ਹੋਰ ਗਰਮੀ ਪਊਗੀ ਤੇ ਟੈਂਪਰੇਚਰ ਜਿਹੜੇ ਹੈਗੇ ਛਿਆਲੀ ਜਿਹੜਾ ਕਾ ਇਹ ਛਿਆਲੀ, ਪੰਤਾਲੀ, ਛਿਆਲੀ ਕੇ ਦੇ ਆਸ-ਪਾਸ ਜਿਹੜਾ ਹੈ ਤੁਹਾਡਾ ਜਿਹੜਾ ਬਠਿੰਡਾ, ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ, ਇਹਨਾਂ ਇਲਾਕਿਆਂ ਵਿੱਚ ਚੱਲਿਆ ਹੋਇਆ ਇਸ ਟਾਈਮ ਤੇ।
ਜੀ।
ਔਰ ਜਿਹੜਾ ਨਾਰਥ ਪੰਜਾਬ ਹੈ, ਉੱਥੇ ਟੈਂਪਰੇਚਰ ਤਰਤਾਲੀ ਚੁਤਾਲੀ ਦੇ ਵਿੱਚ ਚੱਲ ਰਿਹਾ ਹੈ।
ਜੀ।
ਇਹ ਤਿੰਨ ਦਿਨ ਜੋ ਇੱਕ ਕੰਡੀਸ਼ਨ ਕੰਟੀਨਿਊ ਰਹਿਣਗੀਆਂ, ਮਤਲਬ ਇਸ ਤਰ੍ਹਾਂ ਦੀ ਗਰਮੀ ਚੱਲ ਚੱਲੂਗੀ।
ਹੂੰ
ਉਹ ਤੋਂ ਬਾਅਦ ਫਿਰ ਚੌਦਾਂ ਤਰੀਕ ਤੋਂ ਬਾਅਦ ਕੁਝ ਥੰਡਰਸਟੋਰਮ ਐਕਟੀਵਿਟੀ ਆਊਗੀ, ਜਿੱਦਾਂ ਪਹਿਲੇ ਤੁਸੀਂ ਦੇਖਿਆ ਸੀਗਾ ਕਿ ਹਨੇਰੀ ਚੱਲੀ ਸੀਗੀ ਜਾਂ ਬਿਜਲੀ ਗਰਜਦੀ ਸੀਗੀ, ਉਹ ਸਾਰੇ ਸਿਚੁਏਸ਼ਨ ਫਿਰ ਤੋਂ ਕੁਝ ਰਿਪੀਟ ਹੋਣਗੇ।
ਜੀ। ਹੂੰ
ਤੇ ਉਹਦੇ ਕਰਕੇ ਫਿਰ ਪੰਜਾਬ ਦਾ ਜਿਹੜਾ ਨਾਰਥ ਈਸਟ ਪੰਜਾਬ ਹੈ, ਜਿੱਥੇ ਜਿੰਨੇ ਵੀ ਜ਼ਿਲ੍ਹੇ ਹੈਗੇ ਆ, ਉੱਥੇ ਰਿਲੀਫ ਮਿਲੂਗਾ, ਟੈਂਪਰੇਚਰ ਘਟੂਗਾ।
ਹੂੰ
ਲੇਕਿਨ ਜਿਹੜਾ ਵੈਸਟ ਪੰਜਾਬ ਹੈ, ਉੱਥੇ ਮੈਨੂੰ ਲੱਗਦਾ ਕਿ ਬਹੁਤ ਇਮੀਡੀਏਟ ਰਿਲੀਫ ਨਹੀਂ ਹੋਊਗਾ। ਉੱਥੇ ਅਠਾਰਾਂ ਅਠਾਰਾਂ ਉੱਨੀ ਤੇ ਵੀਹ ਤਰੀਕ ਨੂੰ ਫਿਰ ਜੇ ਮੀਂਹ ਆਊਗਾ ਤਦੋਂ ਫਿਰ ਉੱਥੇ ਵੀ ਰਿਲੀਫ ਮਿਲੂਗਾ।
ਹੂੰ
ਤਾਂ ਘੱਟੋ ਘੱਟ ਇਹ ਤਿੰਨ ਤੋਂ ਚਾਰ ਦਿਨ ਲੈ ਕੇ ਚੱਲੋ ਕਿ ਇਹ ਗਰਮੀ ਚੱਲੂਗੀ, ਉਹ ਤੋਂ ਬਾਅਦ ਫਿਰ ਜਿਹਾ ਕੁਛ ਰਿਲੀਫ ਆਊਗਾ।
ਪੌਲ ਸਾਹਿਬ, ਇੱਥੇ ਗੱਲ ਇਹ ਵੀ ਦੇਖਣ ਵਾਲੀ ਹੈਗੀ ਕਿ ਪੰਜਾਬ ਦੇ ਵਿੱਚ ਝੋਨਾ ਵੀ ਇਸ ਵਕਤ ਲੱਗ ਰਿਹਾ ਹੈਗਾ, ਕਿਸਾਨਾਂ ਨੂੰ ਇਸ ਮੌਸਮ ਦਾ ਕਿੰਨਾ ਕੁ ਜਿਹੜਾ ਹੈ ਉਹ ਨੁਕਸਾਨ ਜਾਂ ਫਾਇਦਾ ਹੁੰਦਾ ਹੋਇਆ ਨਜ਼ਰ ਆਇਆ, ਕਿਉਂਕਿ ਕਿਸਾਨ ਦੀ ਫਸਲ ਜਿਹੜੀ ਉਹ ਕਿਤੇ ਨਾ ਕਿਤੇ ਇਸ ਮੌਸਮ ਦੇ ਉੱਤੇ ਬਹੁਤ ਨਿਰਭਰ ਕਰਦੀ ਹੈ।
ਝੋਨੇ ਦਾ ਦੇਖੋ, ਮੈਂ ਤਾਂ ਇਹੀ ਕਰ ਕਹਿੰਦਾ ਕਿ ਜਦੋਂ ਹੀ monsoon monsoon is on the around the corner, ਜਲਦੀ ਮੌਨਸੂਨ ਆ ਜਾਏਗਾ ਮੈਨੂੰ ਲੱਗਦਾ, ਤਾਂ ਇਹ ਫਾਰਮਰਸ ਨੂੰ I think they should actually utilize that thing ਨਾ।
ਹੂੰ
ਜਿੱਦਾਂ ਹੁਣ ਅਠਾਰਾਂ ਤਰੀਕ ਤੋਂ ਬਾਅਦ ਚਾਂਸਸ ਹੈਗੇ ਕੁਝ ਮੀਂਹ ਆਊਗਾ, ਕੁਝ ਚੰਗਾ ਚੰਗਾ ਮੀਂਹ ਪੈਣ ਦੇ ਚਾਂਸਸ ਹੈਗੇ ਅਠਾਰਾਂ, ਉੱਨੀ ਤੇ ਵੀਹ ਤਰੀਕ ਦਾ, ਤਾਂ ਫਾਰਮਰ ਨੂੰ ਪੂਰਾ ਯੂਟਿਲਾਈਜ਼ ਕਰਨਾ ਚਾਹੀਏ।
ਹੂੰ ਹੂੰ
ਉਸ ਟਾਈਮ ਤੇ ਉਹਨਾਂ ਨੂੰ ਜਿਹੜਾ ਹੈਗਾ ਝੋਨੇ ਦਾ ਜਿਹੜਾ ਸੋਇੰਗ ਹੈਗਾ, ਉਸ ਅਕੋਰਡਿੰਗਲੀ ਸ਼ਡਿਊਲ ਕਰਨਾ ਚਾਹੀਦਾ। ਉਹ ਤੋਂ ਬਾਅਦ ਫਿਰ ਮੌਨਸੂਨ ਵੀ ਆਊਗਾ, ਤਾਂ ਮੈਨੂੰ ਇਹ ਲੱਗਦਾ ਕਿ ਝੋਨਾ ਪਾਣੀ ਜ਼ਿਆਦਾ ਲੈਂਦਾ ਹੈ, ਤਾਂ ਉਹਦਾ ਪੂਰਾ ਮੌਸਮ ਦਾ ਜਿੰਨਾ ਹੀ ਪਾਣੀ ਮੀਂਹ ਦਾ ਆਊਗਾ, ਉਹਦਾ ਮੈਨੂੰ ਲੱਗਦਾ ਐਡਵਾਂਟੇਜ ਲੈਣਾ ਚਾਹੀਏ।
ਹੂੰ ਹੂੰ
ਔਰ ਸਾਡੀਆਂ ਫੋਰਕਾਸਟ ਬੜੀ ਰੈਗੂਲਰ ਹੁਣ ਔਰ ਬਹੁਤ ਅੱਛੀ ਸਕਿੱਲ ਵੀ ਹੈਗੀ ਹੈ, ਤਾਂ ਉਹਦਾ ਐਡਵਾਂਟੇਜ ਫਾਰਮਰ ਨੂੰ ਲੈਣਾ ਚਾਹੀਦਾ।
ਹੂੰ ਗਰਮੀ ਦੇ ਕਰਕੇ ਹੀਟ ਵੇਵ ਦੀ ਲਗਾਤਾਰ ਵਾਰਨਿੰਗਸ ਜਿਹੜੀਆਂ ਦਿੱਤੀਆਂ ਜਾ ਰਹੀਆਂ ਸੀਗੀਆਂ, ਇਸ ਵਕਤ ਹੀਟ ਵੇਵਸ ਦੀ ਕੀ ਕੰਡੀਸ਼ਨ ਹੈਗੀ ਨੇ, ਖਾਸ ਕਰਕੇ ਪੰਜਾਬ ਦੀ ਜਾਂ ਫਿਰ ਚੰਡੀਗੜ੍ਹ ਦੇ ਆਲੇ ਦੁਆਲੇ ਇਲਾਕੇ ਦੀ ਗੱਲ?
ਚੰਡੀਗੜ੍ਹ ਵੀ ਦੇਖੋ, ਅੱਜ ਤੈਂਤਾਲੀ ਪੁਆਇੰਟ ਅੱਠ ਡਿਗਰੀ ਸੈਲਸੀਅਸ ਟੈਂਪਰੇਚਰ ਗਿਆ, ਹੀਟ ਵੇਵ ਚੰਡੀਗੜ੍ਹ ਵੀ ਚੱਲੀ ਹੋਈ ਹੈ। ਤੇ ਪੰਜਾਬ ਦੇ ਜਿਹੜੇ ਖਾਸ ਕਰ ਜੋ ਇੰਪੈਕਟਡ ਜ਼ਿਲ੍ਹੇ ਆ, ਉੱਥੇ ਮੈਂ ਤੁਹਾਨੂੰ ਬਠਿੰਡਾ, ਮਾਨਸਾ, ਸੰਗਰੂਰ, ਫਿਰੋਜ਼ਪੁਰ, ਫਾਜ਼ਿਲਕਾ, ਇਹ ਇਲਾਕਾ ਜਿਹੜਾ ਜ਼ਿਆਦਾ ਇੰਪੈਕਟਡ ਹੈਗਾ ਹੈ, ਇੱਥੇ ਜ਼ਿਆਦਾ ਟੈਂਪਰੇਚਰ ਵਧੇ ਹੋਏ, ਪੰਤਾਲੀ, ਛਿਆਲੀ ਦੇ ਵਿੱਚ ਚੱਲੇ ਹੋਏ।
ਜੀ।
ਤੇ ਇਹ ਇਹ ਜਿਹੜਾ ਜ਼ਿਲ੍ਹੇ ਹੈ, ਇਹਨਾਂ ਵਿੱਚ ਖਾਸ ਸਾਨੂੰ ਧਿਆਨ ਰੱਖਣਾ ਪਊਗਾ, ਖਾਸ ਕਰ ਦਿਨ ਦੇ ਟਾਈਮ ਐਕਸਪੋਜ਼ ਨਾ ਹੋਣ ਅਸੀਂ, ਕਿਉਂਕਿ ਸਾਢੇ ਗਿਆਰਾਂ ਤੋਂ ਸਾਢੇ ਤਿੰਨ ਜ਼ਿਆਦਾ ਜਿਹੜਾ ਟੈਂਪਰੇਚਰ ਹੁੰਦੇ, ਉਸ ਟਾਈਮ ਆਪਣੀ ਐਕਸਪੋਜ਼ਰ ਤੋਂ ਬਚੀਏ।
ਹੂੰ
ਤੇ ਨਾਲ ਨਾਲ ਆਪਣੀ ਆਪਾਂ ਪੂਰੀ ਪ੍ਰੀਕਾਸ਼ਨ ਲਈਏ ਕਿ ਜਦੋਂ ਹੀ ਕੋਈ ਹੀਟ ਵੇਵ ਦੀ ਵਾਰਨਿੰਗ ਅਸੀਂ ਔਰੇਂਜ ALERT ਭੇਜਿਆ ਹੋਇਆ, ਤਾਂ ਉਹਦਾ ਵੀ ਧਿਆਨ ਰੱਖਣ ਕਿ ਕਿਹੜੇ ਜ਼ਿਲ੍ਹੇ ਵਿੱਚ ਆਪਾਂ ALERT ਦਿੱਤਾ ਹੋਇਆ, ਤਾਂ ਆਪਾਂ ਪ੍ਰੀਕਾਸ਼ਨ ਲੈ ਸਕਦੇ ਹਾਂ।
ਜੀ,
ਔਰ ਮੁੰਜ ਅਗਲੇ ਹੁਣ ਅਗਲਾ ਪੰਜ ਤੋਂ ਛੇ ਦਿਨ ਹੀ ਇਹ ਸਾਰਾ ਸਿਚੁਏਸ਼ਨ ਹੈਗੀ। ਉਹ ਤੋਂ ਬਾਅਦ ਫਿਰ ਮੀਂਹ ਆਊਗਾ, ਤਾਂ ਫਿਰ ਪ੍ਰੀ ਮੌਨਸੂਨ ਆਉਣਾ, ਫਿਰ ਉਹ ਤੋਂ ਬਾਅਦ ਮੌਨਸੂਨ ਆਊਗੀ, then slowly slowly things will be normal.
ਹੂੰ ਪਰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਜਦੋਂ ਇਸ ਵਾਰੀ ਜਿਸ ਤਰ੍ਹਾਂ ਹਿਸਾਬ ਨਾਲ ਤਾਪਮਾਨ ਵਧਿਆ, ਜਿਸ ਹਿਸਾਬ ਨਾਲ ਤਾਪਮਾਨ 'ਚ ਵਾਧਾ ਆਇਆ ਵਾ, ਗਲੋਬਲ ਵਾਰਮਿੰਗ ਦਾ ਵੀ ਜ਼ਿਕਰ ਲਗਾਤਾਰ ਕੀਤਾ ਜਾਂਦਾ, ਕਈ ਤਾਂ ਇਹ ਵੀ ਕਹਿ ਰਹੇ ਸੀਗੇ ਕਿ ਸ਼ਾਇਦ ਤਾਪਮਾਨ ਜਿਹੜਾ ਉਹ ਪੰਜਾਬ ਦੇ ਆਲੇ ਦੁਆਲੇ ਇਲਾਕਿਆਂ 'ਚ, ਖਾਸ ਕਰ ਜਿਹੜਾ ਬਠਿੰਡਾ ਇਲਾਕੇ ਤੁਸੀਂ ਗੱਲ ਕਰ ਰਹੇ ਹੋ, ਤੇ ਪੰਜਾਹ ਡਿਗਰੀ ਸੈਲਸੀਅਸ ਤੱਕ ਵੀ ਜਾ ਸਕਦਾ।
ਨਹੀਂ, ਉਹਦਾ ਉਹਦਾ ਚਾਂਸ ਨਹੀਂ ਹੈ ਹੁਣ, ਕਿਉਂਕਿ ਆਲਰੇਡੀ ਅਰਾਊਂਡ ਸੇ ਪੰਤਾਲੀ ਛਿਆਲੀ ਹੈਗਾ, ਤੇ ਅੱਗੇ ਵੀ ਹੁਣ ਬਹੁਤ ਵੱਡਾ ਚੇਂਜ ਨਹੀਂ ਆਏਗਾ ਟੈਂਪਰੇਚਰ 'ਚ, ਇੰਨੇ ਰਹਿਣਗੇ ਅਗਲੇ ਤਿੰਨ ਚ ਤਿੰਨ ਤੋਂ ਚਾਰ ਦਿਨ, ਲੇਕਿਨ ਹੀਟ ਵੇਵ ਚੱਲੂਗੀ।
ਹੂੰ
ਲੇਕਿਨ ਪੰਜਾਹ ਜਾਊਗਾ, ਅਠਤਾਲੀ ਜਾਊਗਾ, ਉਹਦੀ ਪੋਸੀਬਿਲਿਟੀ ਹੁਣ ਨਹੀਂ ਹੈ, ਕਿਉਂਕਿ ਹੁਣ ਮੀਂਹ ਆ ਜਾਏਗਾ, ਉਹ ਤੋਂ ਬਾਅਦ ਮੌਨਸੂਨ will be there, ਤਾਂ ਉਹਦਾ ਕੋਈ ਚਾਂਸ ਨਹੀਂ ਹੈ, ਕੋਈ ਘਬਰਾਉਣ ਦੀ ਵੀ ਲੋੜ ਨਹੀਂ ਹੈਗੀ ਹੈ।
ਹੂੰ
Now things will in I mean control ਕੁਝ ਸਮੇਂ ਬਾਅਦ।
ਮਤਲਬ ਨਾਰਮਲ ਪ੍ਰੀਕਾਸ਼ਨਸ ਲੈ ਕੇ ਅਗਰ ਜਿਹੜਾ
ਨਾਰਮਲ ਪ੍ਰੀਕਾਸ਼ਨਸ ਹੁੰਦੀਆਂ, ਜਿੱਦਾਂ ਅਸੀਂ ਵੀ should avoid actually ਦਿਨ ਦਿਨ ਦੇ ਟਾਈਮ ਆਪਾਂ ਨਾ ਬਾਹਰ ਜਾਈਏ, ਪਾਣੀ ਜ਼ਿਆਦਾ ਲਈਏ, ਆਪਾਂ ਅਲਰਟ ਐਡਵਾਈਜ਼ਰੀ ਦਾ ਧਿਆਨ ਰੱਖੀਏ, ਫਿਰ ਮੈਨੂੰ ਨਹੀਂ ਲੱਗਦਾ ਕੋਈ ਇੰਨੀ ਬਹੁਤ ਪੈਨਿਕ ਕਰਨ ਦੀ ਲੋੜ ਹੈਗੀ ਹੈ।
ਹੂੰ ਅੱਛਾ ਪੌਲ ਸਾਹਿਬ, ਇੱਕ ਸਵਾਲ ਇਹ ਵੀ ਜ਼ਰੂਰ ਖੜਾ ਹੁੰਦਾ, ਕਿਉਂਕਿ ਜਦੋਂ ਇਦਾਂ ਦੇ ਮੌਸਮ ਦੇ ਬਦਲਾਅ ਆਉਂਦੇ ਨੇ ਤਾਂ ਵਾਤਾਵਰਨ 'ਚ ਵੀ ਕਾਫੀ ਜ਼ਿਆਦਾ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਨੇਚਰ 'ਚ ਕਾਫੀ ਜ਼ਿਆਦਾ, ਕੁਦਰਤ 'ਚ ਕਾਫੀ ਜ਼ਿਆਦਾ ਤਬਦੀਲੀਆਂ ਦੇਖਣ ਨੂੰ ਮਿਲਦੀਆਂ ਨੇ। ਚੰਡੀਗੜ੍ਹ ਦਾ ਇਲਾਕਾ ਜਾਂ ਫਿਰ ਕਹਿ ਲਈਏ ਕਿ ਰੋਪੜ ਦਾ ਜਿਹੜਾ ਇਲਾਕਾ ਇਸ ਵਕਤ ਹੁੰਦਾ, ਇਹ ਮਾਈਗ੍ਰੇਸ਼ਨ ਮਾਈਗ੍ਰੇਟਿਡ ਪੰਛੀਆਂ ਲਈ ਜਿਹੜਾ ਹੈ ਉਹ ਬਹੁਤ ਜ਼ਿਆਦਾ ਮੰਨਿਆ ਜਾਂਦਾ ਹੈਗਾ ਕਿ ਇਸ ਸਮੇਂ ਦੇ ਵਿੱਚ ਮਾਈਗ੍ਰੇਟਿਡ ਜਿਹੜੇ ਪੰਛੀ ਹੈਗੇ ਨੇ ਉਹ ਇੱਥੇ ਕਾਫੀ ਆਉਂਦੇ ਨੇ। ਇਸ ਵਾਰ ਉਹਨਾਂ ਦਾ ਕਾਫੀ ਘਾਟਾ ਦੇਖਣ ਨੂੰ ਮਿਲਿਆ।
ਤੁਸੀਂ ਬੜਾ ਇੰਪੋਰਟੈਂਟ ਸਵਾਲ ਇਹ ਕੀਤਾ। ਬੇਸਿਕਲੀ ਹੁੰਦਾ ਇਹ ਹੈ ਕਿ ਜਿੰਨੀ ਵੀ ਸਾਡੀ ਬਾਇਓਡਾਇਵਰਸਿਟੀ ਹੈ, ਉਹ ਵੈਦਰ ਡਰਿਵਨ ਹੁੰਦੀ ਹੈ, ਉਹਨਾਂ ਦਾ ਇੱਕ ਆਪਣਾ ਸਾਈਕਲ ਹੁੰਦਾ ਹੈ।
ਜੀ, ਜੀ ਬਿਲਕੁਲ।
ਅ, ਜਦੋਂ ਹੀ ਉਹਨਾਂ ਨੂੰ ਕਲਾਈਮੈਟਿਕ ਕੰਡੀਸ਼ਨਸ ਫੇਵਰੇਬਲ ਇੱਥੇ ਹੋਣਗੀਆਂ ਤਾਂ ਇੱਥੇ ਆਊਗੀਆਂ, ਕਿਤੇ ਹੋਰ ਹੋਣਗੀਆਂ ਤਾਂ ਫਿਰ ਉੱਥੇ ਜਾਏਗੀਆਂ।
ਹੂੰ
If there is change, then they will have a lot of issues. ਤਾਂ ਇਹ ਤਾਂ ਗਲੋਬਲੀ ਤੁਸੀਂ ਦੇਖ ਰਹੇ ਕਿ ਕਲਾਈਮੈਟਿਕ ਕੰਡੀਸ਼ਨ ਚੇਂਜਸ ਹੈਗੇ ਹੈ, ਵੈਦਰ ਚੇਂਜਸ ਹੈਗੇ ਹੈ।
ਹੂੰ ਹੂੰ
Then uh, not only the uh, these uh, uh, I mean things, birds and all, but ਹਮ ਅਸੀਂ ਵੀ ਸਫਰ ਕਰ ਰਹੇ, ਅਹ ਸਾਡੀ ਕ੍ਰੌਪ ਸਫਰ ਕਰ ਰਹੀਆਂ।
ਬਿਲਕੁਲ
Then ਇਹਦੇ ਵਾਸਤੇ ਇਹ ਹੈ ਕਿ we have to adapt our self ਤੇ ਸਾਨੂੰ ਇਮੀਡੀਏਟ ਮੈਜ਼ਰ ਲੈਣ ਦੀ ਲੋੜ ਹੈਗੀ ਹੈ, ਸਾਇੰਟੀਫਿਕ ਚੱਲਣਾ ਪਊਗਾ, ਐਡਵਾਈਜ਼ਰੀ ਦੇ ਨਾਲ ਚੱਲਣਾ ਪਊਗਾ।
ਹੂੰ
ਉਹ ਮੈਨੂੰ ਲੱਗਦਾ ਸਾਇੰਟੀਫਿਕ ਐਂਡ ਸਸਟੇਨੇਬਲ ਐਕਟੀਵਿਟੀ ਸਾਨੂੰ ਕਰਨੀ ਪਊਗੀ।
ਕੀ ਲੱਗਦਾ ਕਿ ਇਸ ਦਾ ਇੱਕ ਬਹੁਤ ਵੱਡਾ ਕਾਰਨ ਇਹ ਵੀ ਹੈ ਕਿ ਡਿਵੈਲਪਮੈਂਟ ਬਹੁਤ ਜ਼ਿਆਦਾ ਛੇਤੀ ਵੱਧ ਰਹੀ ਹੈ ਔਰ ਪੇੜ ਜਿਹੜੇ ਨੇ ਉਹ ਜ਼ਿਆਦਾ ਕੱਟੇ ਜਾ ਰਹੇ ਨੇ?
Of course, of course. Development is one of the thing. Uh, any economic activity leads to uh, exploitation of resources. ਉਹਦੇ ਵਿੱਚ ਫਿਰ ਉਹਦੇ ਆਊਟਕਮ ਵੀ ਕੁਝ ਹੁੰਦੇ ਹੈ।
ਹੂੰ ਹੂੰ
ਤਾਂ ਉਹਦਾ ਪਰਪਸ ਇਹ ਹੈ ਕਿ whatever development we do, we should do it scientific and sustainable.
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਸਾਡੇ ਨਾਲ ਸੁਰਿੰਦਰ ਪੌਲ, ਜੋ ਕਿ ਡਾਇਰੈਕਟਰ ਨੇ ਆਈਐਮਡੀ ਚੰਡੀਗੜ੍ਹ ਦੇ, ਸਿੱਧੇ ਤੌਰ ਤੇ ਦੱਸਦੇ ਹੋਏ ਨਜ਼ਰ ਆਏ ਨੇ ਕਿ ਆਉਂਦੇ ਸਮੇਂ ਦੇ ਵਿੱਚ ਤਾਪਮਾਨ 'ਚ ਕੁਝ ਹੱਦ ਤੱਕ ਵਾਧਾ ਤਾਂ ਜ਼ਰੂਰ ਦਿਖੇਗਾ, ਪਰ ਕੁਝ ਹੀ ਦਿਨਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਨਾਰਥ ਈਸਟ ਪੰਜਾਬ ਦੇ ਲੋਕਾਂ ਨੂੰ ਜਿਹੜਾ ਹੈ ਅ, ਕਿਤੇ ਨਾ ਕਿਤੇ ਮੌਸਮ 'ਚ ਥੋੜ੍ਹੀ ਜਿਹੀ ਰਾਹਤ ਜਿਹੜੀ ਆ, ਤੇਜ਼ ਹਵਾਵਾਂ ਕਰਕੇ ਜਾਂ ਕੜਕਦੀ ਬਿਜਲੀ ਕਰਕੇ ਜਾਂ ਬ- ਬੱਦਲਵਾਈ ਕਰਕੇ ਕਿਤੇ ਨਾ ਕਿਤੇ ਰਾਹਤ ਜਿਹੜੀ ਹੈ ਗਰਮੀ ਤੋਂ ਜ਼ਰੂਰ ਮਿਲਦੀ ਹੋਈ ਨਜ਼ਰ ਆ ਸਕਦੀ ਹੈ। ਪਰ ਉੱਥੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਗੱਲ ਇਹ ਵੀ ਆਖੀ ਗਈ ਹੈ, ਖਾਸ ਕਰਕੇ ਜਿਹੜੇ ਬਠਿੰਡਾ, ਫਾਜ਼ਿਲਕਾ ਵਰਗੇ ਇਲਾਕੇ ਹੈਗੇ ਨੇ, ਉਹਨਾਂ 'ਚ ਛਿਆਲੀ ਡਿਗਰੀ ਦੇ ਕਰੀਬ ਜਿਹੜਾ ਤਾਪਮਾਨ ਪਹੁੰਚਿਆ ਹੋਇਆ ਔਰ ਹੀਟ ਵੇਵ ਜਿਹੜੀ ਲਗਾਤਾਰ ਜਾਰੀ ਹੈ। ਸੋ ਉਸ ਨੂੰ ਲੈ ਕੇ ਵੀ ਪ੍ਰੀਕਾਸ਼ਨਸ ਦੱਸਦੇ ਹੋਏ ਨਜ਼ਰ ਆਏ ਨੇ ਕਿ ਜੇਕਰ ਤੁਸੀਂ ਘਰੋਂ ਨਿਕਲੋ ਤਾਂ ਆਪਣਾ ਪਾਣੀ ਜਿਹੜਾ ਉਹ ਨਾਲ ਲੈ ਕੇ ਨਿਕਲੋ, ਘਰੋਂ ਪਾਣੀ ਪੀ ਕੇ ਨਿਕਲੋ ਔਰ ਜਿਹੜੇ ਆਪਦੇ ਆਪ ਨੂੰ ਡਾਇਰੈਕਟ ਐਕਸਪੋਜ਼ਰ, ਯਾਨੀ ਕਿ ਜਿਹੜੀ ਸਨਲਾਈਟ ਹੈਗੀ ਹੈ, ਜਿਹੜੀ ਧੁੱਪ ਦੀਆਂ ਕਿਰਨਾਂ ਹੈਗੀਆਂ ਨੇ, ਉਸ ਤੋਂ ਜਿਹੜਾ ਹੈ ਸਿੱਧੇ ਕੰਟੈਕਟ 'ਚ ਆਉਣ ਤੋਂ ਜਿਹੜੀ ਬਚਤ ਕਰਨ ਦੀ ਇਸ ਵਕਤ ਜ਼ਰੂਰਤ ਹੈਗੀ ਹੈ, ਤਾਂ ਜੋ ਅ, ਜਿਹੜੀਆਂ ਸਕਿਨ ਦੇ ਰਿਲੇਟਡ ਬਿਮਾਰੀਆਂ, ਜਿਹੜੀ ਸਾਡੀ ਚਮੜੀ ਦੇ ਰਿਲੇਟਡ ਬਿਮਾਰੀਆਂ ਹੈਗੀਆਂ ਨੇ, ਉਹਨਾਂ ਤੋਂ ਬਚਿਆ ਜਾ ਸਕੇ ਔਰ ਹੀਟ ਵੇਵ ਦੇ ਪ੍ਰਕੋਪ ਤੋਂ ਵੀ ਬਚਿਆ ਜਾ ਸਕੇ। ਕੈਮਰਾ ਪਰਸਨ ਅਸ਼ੋਕ ਸਿੱਧੂ ਦੇ ਨਾਲ ਸਾਹਿਲ ਨਰੂਲਾ, ਚੰਡੀਗੜ੍ਹ ਤੋਂ Prime Asia T V. Prime Asia T V, ਤੁਹਾਡਾ ਆਪਣਾ, ਤੁਹਾਡੇ ਲਈ।